ਮੈਂ ਪਰਵਿੰਦਰ ਸਿੰਘ ਜੌੜਾ, District Convener, Punjab and Chandigarh Journalist Union। ਅੱਜ ਇਹ ਅਸੀਂ ਜਿਹੜਾ ਪੋਸਟਰ ਜਾਰੀ ਕਰ ਰਹੇ ਹਾਂ, ਭੁੱਚੋ ਮੰਡੀ ਦੀ ਮਿਉਂਸਪਲ ਪਾਰਕ ਵਿਖੇ ਜ- ਜਾਰੀ ਕਰ ਰਹੇ ਹਾਂ। ਇਹ ਪੋਸਟਰ ਸਾਡੇ ਬਹੁਤ ਹੀ ਅਜ਼ੀਜ਼ ਗੀਤਕਾਰ, ਅ, ਗਾਇਕ ਜੋ ਹੈ ਸਤਿਕਾਰ ਤੁੰਗਵਾਲੀ, ਉਹਨਾਂ ਦਾ ਨਵਾਂ ਜੋ ਗਾਣਾ ਆਇਆ ਹੈ, ਬਾਪੂ ਅ, ਚਿੱਟੀ ਪੱਗ ਤੇ ਚਿੱਟੀ ਦਾੜੀ ਬਾਪੂ ਬਾਹਲੀ ਸਜਦੀ ਹੈ। ਇਹ ਗੀਤ ਇਹਨਾਂ ਨੇ ਆਪਣੀ ਬੜੀ ਹੀ ਸੋਜ਼ਮਈ ਆਵਾਜ਼ ਦੇ ਵਿੱਚ ਅ, ਜਿਹੜਾ ਹੈਗਾ ਹੈ, ਇਹਦੀ ਰਿਕਾਰਡਿੰਗ ਕਰਵਾਈ ਹੈ। ਗੀਤ ਇਹ ਮੱਖਣ ਸਿੰਘ ਦਾ ਲਿਖਿਆ ਹੋਇਆ ਤੇ ਬਲਰਾਮ ਰਿਸ਼ੀ ਨੇ ਇਸ ਦਾ ਮਿਊਜ਼ਿਕ ਦਿੱਤਾ ਹੈ। ਤੇ ਅੱਜ ਦੇ ਸੱਭਿਆਚਾਰ ਦੇ ਵਿੱਚ ਜਦੋਂ ਕਿ ਜ਼ਿਆਦਾਤਰ ਤੜਕ ਭੜਕ ਵਾਲੇ ਗੀਤ ਗਾਏ ਜਾ ਰਹੇ ਆ ਜਾਂ ਫਿਰ ਅਸ਼ਲੀਲਤਾ ਤੇ ਹਥਿਆਰਵਾਦ ਨੂੰ ਪ੍ਰੋ- ਪ੍ਰਮੋਟ ਕੀਤਾ ਜਾ ਰਿਹਾ ਹੈ, ਅਜਿਹੇ ਸਮੇਂ ਦੇ ਵਿੱਚ ਇਹ ਗੀਤ ਇੱਕ ਵਿਲੱਖਣ ਗੀਤ ਹੈ, ਜੋ ਕਿ ਬਿਲਕੁਲ ਪੰਜਾਬੀ ਸੱਭਿਆਚਾਰ ਦੇ ਮੁਤਾਬਕ ਇੱਕ ਪਰਿਵਾਰਕ ਗੀਤ ਹੈ, ਜੋ ਪੁੱਤ ਆਪਣੇ ਪਿਓ ਦੀ ਜਿਹੜੀ ਹੈਗੀ ਹੈ ਸਾਰੀ ਉਮਰ ਦੀ ਕਮਾਈ ਅ, ਦੇ ਕਰਕੇ ਉਹਦੀ ਜੋ ਖੱਟਣੀ ਹੈ, ਜੋ ਕਮਾਈ ਹੈ, ਉਹਦੀ ਤਾਰੀਫ ਕਰ ਰਿਹਾ ਹੈ ਤੇ ਬੜੇ ਹੀ ਸੋਹਣੇ ਤੇ ਜਿਹੜੇ ਹੈਗੇ ਆ ਸਰਲ ਸ਼ਬਦਾਂ ਦੇ ਵਿੱਚ ਗੀਤ ਗਾਇਆ ਗਿਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਗੀਤ ਨੂੰ ਪੰਜਾਬੀ ਹੀ ਨਹੀਂ ਸਗੋਂ ਸਮੁੱਚੇ ਦੁਨੀਆ ਦੇ ਵਿੱਚ ਇਹ ਗੀਤ ਜਿਹੜਾ ਹੈਗਾ ਆਪਣੀ ਵਿਲੱਖਣ ਛਾਪ ਛੱਡੇਗਾ ਤੇ ਮਾਸ਼ਾ ਅੱਲਾ ਉਮੀਦ ਕਰਦੇ ਹਾਂ ਕਿ ਅਜਿਹਾ ਸੱਭਿਆਚਾਰ, ਅਜਿਹੇ ਗੀਤ ਅ, ਦੁਆਰਾ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਅ, ਸੱਭਿਆਚਾਰ ਨੂੰ ਦੁਬਾਰਾ ਰੰਗਲਾ ਕਰਨਗੇ। ਇਸ ਗੱਲ ਦੇ ਨਾਲ ਬਹੁਤ ਬਹੁਤ ਧੰਨਵਾਦ ਜੀ।